ਆ ਇਧਰ।
ਓਏ, ਉਹ ਰੋੜੇ ਮਾਰਨ ਡੇ ਮੇਰੀ ਮੰਮੀ ਤੇ।
ਆ ਜਾਓ। ਆ ਦੇਖੋ ਭਾਈ।
ਰੋੜੇ ਮਾਰਨ।
ਜਨਕ ਰਾਜ ਚੰਨਾ।
ਲੜਾਈ ਹੋਣੀ। ਚਲੋ, ਚਲੋ, ਕੁੰਡੇ ਮਾਰ। ਅੰਦਰ, ਅੰਦਰ ਬਾਬਾ ਜੀ, ਬਾਬਾ ਜੀ ਅੰਦਰ ਆਵੋ।
ਉਹ ਕੀ ਅੰਦਰ ਹੋਣਾ ਯਾਰ?
ਬਾਬਾ ਜੀ ਅੰਦਰ।
ਦੂਰ।
ਬਾਬਾ ਜੀ ਬੋਲ। ਬਾਬਾ ਜੀ, ਵੱਟੇ ਚੱਲ, ਅੰਦਰ ਆ ਜਾਓ ਨਾ।
ਹਟ, ਵੀਡੀਓ ਬਣਾ।
ਚੜ੍ਹ ਕੇ, ਚੜ੍ਹ ਕੇ ਉੱਪਰ ਬਣਾ।
ਵੀਡੀਓ ਬਣਾ, ਛਤਰੀ ਲੈ।
ਜ਼ੂਮ ਕਰ, ਜ਼ੂਮ ਕਰ, ਜ਼ੂਮ ਕਰ, ਚੜ੍ਹ ਉੱਪਰ, ਚੜ੍ਹ ਉੱਪਰ। ਚੜ੍ਹ, ਵੀਡੀਓ ਬਣਾ ਉਹਨਾਂ ਦੀ, ਉਹਨਾਂ ਦੀ, ਉਹਨਾਂ ਦੀ, ਉਹਨਾਂ ਦੀ ਬਣਾ।
ਆ ਇਧਰ।
ਓਏ, ਉਹ ਰੋੜੇ ਮਾਰਨ ਡੇ ਮੇਰੀ ਮੰਮੀ ਤੇ।
ਆ ਜਾਓ। ਆ ਦੇਖੋ ਭਾਈ।
ਰੋੜੇ ਮਾਰਨ।
ਜਨਕ ਰਾਜ ਚੰਨਾ।
ਲੜਾਈ ਹੋਣੀ। ਚਲੋ, ਚਲੋ, ਕੁੰਡੇ ਮਾਰ। ਅੰਦਰ, ਅੰਦਰ ਬਾਬਾ ਜੀ, ਬਾਬਾ ਜੀ ਅੰਦਰ ਆਵੋ।
ਉਹ ਕੀ ਅੰਦਰ ਹੋਣਾ ਯਾਰ?
ਬਾਬਾ ਜੀ ਅੰਦਰ।
ਦੂਰ।
ਬਾਬਾ ਜੀ ਬੋਲ। ਬਾਬਾ ਜੀ, ਵੱਟੇ ਚੱਲ, ਅੰਦਰ ਆ ਜਾਓ ਨਾ।
ਹਟ, ਵੀਡੀਓ ਬਣਾ।
ਚੜ੍ਹ ਕੇ, ਚੜ੍ਹ ਕੇ ਉੱਪਰ ਬਣਾ।
ਵੀਡੀਓ ਬਣਾ, ਛਤਰੀ ਲੈ।
ਜ਼ੂਮ ਕਰ, ਜ਼ੂਮ ਕਰ, ਜ਼ੂਮ ਕਰ, ਜ਼ੂਮ ਕਰ, ਚੜ੍ਹ ਉੱਪਰ, ਚੜ੍ਹ ਉੱਪਰ। ਚੜ੍ਹ, ਵੀਡੀਓ ਬਣਾ ਉਹਨਾਂ ਦੀ, ਉਹਨਾਂ ਦੀ, ਉਹਨਾਂ ਦੀ, ਉਹਨਾਂ ਦੀ ਬਣਾ।
ਕੱਲ੍ਹ ਜਦੋਂ ਇਹ ਘਟਨਾ ਵਾਪਰੀ, ਜਦੋਂ ਇਹ ਹਮਲਾ ਅਚਾਨਕ ਹੋਇਆ, ਮੈਂ ਬਹੁਤ ਡਰ ਗਈ ਸੀ, ਸਹਿਮੀ ਸੀ। ਪਰ ਜਦੋਂ ਅੱਜ ਚੇਅਰਮੈਨ ਸਾਹਿਬ ਆਏ ਨੇ, ਸਾਨੂੰ ਬਹੁਤ ਜ਼ਿਆਦਾ ਤਸੱਲੀ ਮਿਲੀ ਹੈ ਤੇ ਅਸੀਂ ਬਹੁਤ ਮਤਲਬ ਫੀਲ ਕਰ ਰਹੇ ਕਿ ਹੁਣ ਅਸੀਂ ਸੇਫ ਆ, ਮਤਲਬ ਹੁਣ ਕੋਈ ਡਰ ਜਿਹਾ ਨਹੀਂ ਰਿਹਾ ਮਨ ਵਿੱਚ ਇਹਨਾਂ ਦੇ ਹੋਣ ਤੋਂ ਬਾਅਦ। ਐਕਚੁਅਲੀ ਕੱਲ੍ਹ ਮੇਰੇ ਪਾਪਾ ਗਏ ਸੀ ਵਡਾਲਾ ਗ੍ਰੰਥੀਆਂ ਦੁੱਧ ਲੈਣ ਗਏ ਸੀ ਤੇ ਇਹ ਇਕੱਲੇ ਗਏ ਸੀ ਤੇ ਜਦੋਂ ਇਹ ਉੱਧਰੋਂ ਆਏ ਤੇ ਇਹ ਜਨਕ ਰਾਜ, ਚਰਨਜੀਤ ਤੇ ਉਹਨਾਂ ਦੇ ਹੋਰ ਕੁਝ ਬੰਦਿਆਂ ਨੇ ਉਹਨਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਉੱਥੇ ਹੀ ਢੋਣ ਦੀ ਕੋਸ਼ਿਸ਼ ਕੀਤੀ ਤੇ ਪਰ ਇਹਨਾਂ ਨੇ ਸਕੂਟੀ ਦੀ ਰੇਸ ਕਰਕੇ ਘਰ ਤੱਕ ਚਿੱਲਾਉਂਦੇ ਆਏ ਕਿ ਮੈਨੂੰ ਬਚਾਓ, ਮੈਨੂੰ ਬਚਾਓ। ਤੇ ਇਸ ਪੂਰੇ ਮਤਲਬ ਵੇਖ ਕੇ ਮੈਂ ਬਾਹਰ ਨਿਕਲੀ, ਸੁਣਿਆ ਮੈਂ ਤੇ ਦੇਖਿਆ ਉਹਦਾ ਮਾਹੌਲ ਤੇ ਮੈਂ ਜਲਦੀ ਮਤਲਬ ਵੀਡੀਓ ਬਣਾਉਣੀ ਸ਼ੁਰੂ ਕੀਤੀ। ਤੇ ਜਦੋਂ ਮੈਂ ਵੀਡੀਓ ਬਣਾਉਣੀ ਸ਼ੁਰੂ ਕੀਤੀ, ਉਹਨਾਂ ਨੇ ਕੈਮਰਾ ਦੇਖਦਿਆਂ ਹੀ ਸਾਡੇ ਤੇ ਪੱਥਰਬਾਜ਼ੀ ਕਰਨੀ ਸ਼ੁਰੂ ਕਰਤੀ ਤੇ ਕਿਹਾ, "ਤੂੰ ਕਾਹਦੇ ਤੋਂ ਵੀਡੀਓ ਤੇ ਬਣਾਉਣ ਡਈ ਆ?" ਤੇ ਇਸ ਕਰਕੇ ਤੇ ਜਦੋਂ ਉਹਨਾਂ ਨੇ ਪੱਥਰਬਾਜ਼ੀ ਕਰਨੀ ਸ਼ੁਰੂ ਕਰਤੀ ਤੇ ਫਿਰ ਮੈਂ ਮਤਲਬ ਵੀਡੀਓ ਬੰਦ ਕਰਕੇ ਤੇ ਅੰਦਰ ਚਲੀ ਗਈ। ਇਸ ਸਾਰੀ ਚੀਜ਼ਾਂ ਨੂੰ ਵੇਖ ਕੇ ਮਤਲਬ ਮੈਂ ਬਹੁਤ ਡਰ ਗਈ ਸੀ, ਤਾਂ ਕਰਕੇ ਮਤਲਬ ਰੋ ਰਹੀ ਸੀ।
ਅੱਜ ਚੇਅਰਮੈਨ ਸਾਹਿਬ ਪਹੁੰਚੇ ਆ, ਬਟਾਲਾ ਪੁਲਿਸ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਆ। ਅੱਜ ਤੁਹਾਨੂੰ ਹੌਸਲਾ ਹੈਗਾ ਕਿ ਤੁਹਾਡੇ ਨਾਲ ਕੋਈ ਖੜਾ ਆ ਕੇ?
ਹਾਂਜੀ, ਬਿਲਕੁਲ, ਮੈਂ ਹੁਣ ਕੋਈ ਮਨ 'ਚ ਡਰ ਨਹੀਂ ਰਿਹਾ। ਹੁਣ ਮੈਂ ਮਤਲਬ ਆਪਣੇ ਆਪ ਨੂੰ ਤੇ ਫੀਲ ਕਰਦੀ ਹਾਂ ਕਿ ਮਤਲਬ ਮੇਰੀ ਪੂਰੀ ਫੈਮਿਲੀ ਹੁਣ ਸੇਫ ਆ।
ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਕੱਲ ਵੀਡੀਓ ਦੇਖੀ ਸੀ, ਮੇਰੇ ਧਿਆਨ ਦੇ ਵਿੱਚ ਇਹ ਵੀਡੀਓ ਆਈ ਸੀ ਵੀ ਇੱਕ ਬਟਾਲਾ ਦਾ ਪਿੰਡ ਜਿਹੜਾ ਤਲਵੰਡੀ ਆ, ਉਹਦੇ ਵਿੱਚ ਪਾਸਟਰ ਦਿਗਵਿਜੇ ਜੀ ਨੇ, ਇਹਨਾਂ ਦੇ ਘਰ ਦੇ ਅੰਦਰ ਆ ਕੇ ਕੁਝ ਲੋਕ ਪੱਥਰਬਾਜ਼ੀ ਕਰ ਰਹੇ ਨੇ ਔਰ ਬੱਚੇ ਬਹੁਤ ਜ਼ਿਆਦਾ ਰੋ ਰਹੇ ਨੇ, ਕੁਰਲਾ ਰਹੇ ਨੇ ਔਰ ਇੱਕ ਆਪਣੀ ਮਦਦ ਦੀ ਮੰਗ ਕਰ ਰਹੇ ਨੇ। ਜਦੋਂ ਵੀਡੀਓ ਮੇਰੇ ਕੋਲ ਆਈ ਔਰ ਮੈਨੂੰ ਕਾਫੀ ਮੇਰੇ ਮਾਈਨੋਰਟੀ ਕਮਿਸ਼ਨ ਦੇ ਵਿੱਚ ਕੰਪਲੇਂਟਾਂ ਵੀ ਆਈਆਂ, ਕਾਫੀ ਲੋਕਾਂ ਦੇ ਮੈਸੇਜ ਵੀ ਆਏ। ਸਾਡੇ ਐਸਐਮ ਰੰਧਾਵਾ ਜੀ ਨੇ ਇਹਨਾਂ ਦਾ, ਸਾਡੇ ਮੈਂਬਰ ਸਾਹਿਬਾਨ ਨੇ ਗਿੱਲ ਸਾਹਿਬ, ਸੋਤਾ ਸਾਹਿਬ, ਇਹਨਾਂ ਦਾ ਸਾਰਿਆਂ ਦੇ ਮੈਨੂੰ ਫੋਨ ਆਏ ਤੇ ਅੱਜ ਮੈਂ ਇੱਥੇ ਸਖਤ ਨੋਟਿਸ ਲੈਂਦੇ ਹੋਏ ਇੱਥੇ ਅੱਜ ਮੈਂ ਆਇਆ ਵਾਂ ਔਰ ਮੇਰੇ ਨਾਲ ਇੱਥੇ ਸਾਡੇ ਡੀਐਸਪੀ ਸਾਹਿਬ ਵੀ ਆਏ ਨੇ, ਐਸਐਚਓ ਸਾਹਿਬ ਵੀ ਆਏ ਨੇ ਔਰ ਮੈਂ ਪ੍ਰਸ਼ਾਸਨ ਨੂੰ ਇਹ ਨਿਰਦੇਸ਼ ਦਿੱਤੇ ਨੇ ਵੀ ਜਿਨ੍ਹਾਂ ਨੇ ਵੀ ਇਹ ਘਟਨਾਕ੍ਰਮ ਕੀਤਾ ਵਾ, ਜਿਨ੍ਹਾਂ ਨੇ ਪਾਸਟਰ ਜੀ ਦੇ ਉੱਪਰ, ਜਿਨ੍ਹਾਂ ਦੇ ਪਰਿਵਾਰ ਦੇ ਉੱਪਰ ਪੱਥਰਬਾਜ਼ੀ ਕੀਤੀ ਆ, ਉਹਨਾਂ ਦੇ ਉੱਪਰ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ, ਕਿਉਂਕਿ ਅਸੀਂ ਇਹ ਕਦੇ ਬਰਦਾਸ਼ਤ ਨਹੀਂ ਕਰਾਂਗੇ ਵੀ ਕਿਸੇ ਵੀ ਪਰਮੇਸ਼ਵਰ ਦੇ ਦਾਸ ਨੂੰ, ਕਿਸੇ ਵੀ ਧਰਮ ਦੇ ਆਗੂ ਨੂੰ ਆਪਣੀ ਧਰਮ ਦੀ ਪ੍ਰੈਕਟਿਸ ਕਰਨ ਦੇ ਵਿੱਚ ਰੋਕਿਆ ਜਾਵੇ, ਕਿਉਂਕਿ ਮਾਈਨੋਰਟੀ ਕਮਿਸ਼ਨ ਜਿਹੜਾ ਵਾ ਇਸੇ ਲਈ ਬਣਾਇਆ ਗਿਆ ਸੀ ਵੀ ਪੰਜਾਬ ਦੇ ਵਿੱਚ ਜਿਹੜੇ ਘੱਟ ਗਿਣਤੀ ਦੇ ਜਿਹੜੇ ਲੋਕ ਨੇ, ਉਹ ਚਾਹੇ ਈਸਾਈ ਨੇ, ਭਾਵੇਂ ਮੁਸਲਮਾਨ ਨੇ, ਭਾਵੇਂ ਜੈਨੀ ਨੇ, ਬੁੱਧੀ ਨੇ, ਪਾਰਸੀ ਨੇ, ਅਗਰ ਕਿਸੇ ਨੂੰ ਵੀ ਆਪਣੇ ਧਰਮ ਦੀ ਪ੍ਰੈਕਟਿਸ ਕਰਨ ਦੇ ਵਿੱਚ ਰੋਕਿਆ ਜਾਊਗਾ ਤੇ ਮਾਈਨੋਰਟੀ ਕਮਿਸ਼ਨ ਜਿਹੜਾ ਵਾ ਉਹ ਤੇ ਕਾਰਵਾਈ ਜ਼ਰੂਰ ਦੂਸਰੇ ਬੰਦਿਆਂ ਤੇ ਕਰੇਗਾ, ਕਿਉਂਕਿ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ ਵੀ ਕਿਸੇ ਵੀ ਧਰਮ ਦੇ ਬੰਦੇ ਨੂੰ ਆਪਣੇ ਧਰਮ ਦੀ ਪ੍ਰੈਕਟਿਸ ਕਰਨ 'ਚ ਡੱਕਿਆ ਜਾਵੇ। ਔਰ ਮਾਈਨੋਰਟੀ ਕਮਿਸ਼ਨ ਜਿਹੜਾ ਵਾ ਪੰਜਾਬ ਸਰਕਾਰ ਵੱਲੋਂ ਔਰ ਸੰਵਿਧਾਨ ਦੇ ਵੱਲੋਂ ਤਾਂ ਹੀ ਬਣਾਇਆ ਗਿਆ ਸੀ ਵੀ ਜਿਹੜੇ ਘੱਟ ਗਿਣਤੀ ਦੇ ਲੋਕ ਨੇ ਉਹਨਾਂ ਦੀ ਜਿਹੜੀ ਹੈ ਰੱਖਿਆ ਕੀਤੀ ਜਾਵੇ। ਔਰ ਅੱਜ ਉਸੇ ਤਹਿਤ ਹੀ ਮੈਂ ਇੱਥੇ ਪਹੁੰਚਿਆ ਵਾਂ ਔਰ ਮੈਂ ਪ੍ਰਸ਼ਾਸਨ ਨੂੰ ਨਿਰਦੇਸ਼ ਕਰਤੇ ਨੇ ਵੀ ਇਹਨਾਂ ਦੇ ਉੱਪਰ ਜਿਹੜੇ ਮੁਜਰਮ ਨੇ, ਜਿਹੜੇ ਜਿਨ੍ਹਾਂ ਨੇ ਇਹ ਘਟਨਾਕ੍ਰਮ ਦੇ ਵਿੱਚ ਅੰਜਾਮ ਜਿਨ੍ਹਾਂ ਨੇ ਦਿੱਤਾ ਵਾ, ਇੱਟ ਰੋੜਾ ਚਲਾਇਆ ਵਾ ਜਾਂ ਇਹ ਪਰਿਵਾਰ ਨੂੰ ਮਾਰਿਆ ਕੁੱਟਿਆ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜੀ, ਮੈਂ ਭਲਾਈ ਬੋਰਡ ਦੀ, ਕ੍ਰਿਸਚੀਅਨ ਵੈਲਫੇਅਰ ਬੋਰਡ ਦੀ ਮੈਂ ਪੰਜਾਬ ਦੀ ਮੈਂਬਰ ਹਾਂ। ਸੋ ਸਾਰਿਆਂ ਨੂੰ ਸਭ ਤੋਂ ਪਹਿਲੇ ਮੇਰਾ ਜੈ ਮਸੀਹ ਦੀ। ਆਇਓ ਇੱਕ ਪਵਿੱਤਰ ਨਾਰਾ ਮਾਰੀਏ, ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਦੇਖੋ ਸਰ, ਅੱਜ ਤੋਂ 6 ਮਹੀਨੇ ਪਹਿਲੋਂ ਵੀ ਇਸ ਪਿੰਡ ਦਾ ਇੱਕ ਮਸਲਾ ਮੇਰੇ ਕੋਲ ਆਇਆ ਸੀਗਾ ਤੇ ਉਹਦੇ ਵਿੱਚ ਵੀ ਪਾਸਟਰ ਜੀ ਤੇ ਐਲੀਗੇਸ਼ਨ ਲਾਏ ਜਾਂਦੇ ਸੀ, ਪਾਸਟਰ ਜੀ ਜਿਹੜੇ ਚਰਚ ਨੂੰ ਨਹੀਂ ਛੱਡ ਰਹੇ, ਕਿ ਆਪਣੀ ਨਿੱਜੀ ਜਾਇਦਾਦ ਬਣਾਈ ਹੋਈ ਆ। ਪਰ ਜਦੋਂ ਮੈਂ ਇਸ ਚੀਜ਼ ਤੇ ਡੀਪਲੀ ਗਈ ਤੇ ਜਦੋਂ ਮੈਂ ਇਸ ਵੇਖਦੇ ਹੋਏ ਪਿੰਡ 'ਚ ਜਦੋਂ ਮੈਂ ਸਰਵੇ ਕੀਤਾ, ਪੁੱਛਗਿੱਛ ਕੀਤੀ ਤੇ ਪਾਸਟਰ ਜੀ ਨਾਲ ਜਦੋਂ ਮੈਂ ਮੁਲਾਕਾਤ ਕੀਤੀ ਤੇ ਪਾਸਟਰ ਜੀ ਨੇ ਮੈਨੂੰ ਇੱਕੋ ਹੀ ਜਵਾਬ ਦਿੱਤਾ ਹੈ ਕਿ ਜਿਹੜੇ ਚਰਚ 'ਚ ਬਿਸ਼ਪ ਆ ਰਹੇ ਨੇ ਉਹ ਮੋਸਟ welcome ਆ ਉਹਨਾਂ ਦਾ, ਮੈਂ ਉਹਨਾਂ ਦੇ ਨਾਲ ਕੋਈ ਝਗੜਾ ਨਹੀਂ ਹੈ, ਮੇਰਾ ਕੋਈ ਇਸ ਕੰਮ ਦੇ ਵਿੱਚ ਜਾਂ ਮੈਂ ਕੋਈ ਖਰਾਬੀ ਨਹੀਂ ਕਰ ਰਿਹਾ। ਜਿਹੜੇ ਬਿਸ਼ਪ ਸਾਹਿਬ ਆਏ ਨੇ, ਜੀ ਆਇਆਂ ਨੂੰ ਉਹਨਾਂ ਨੂੰ, ਔਰ ਉਹਨਾਂ ਨੂੰ ਜਿਹੜੀ ਚਾਬੀ ਹੀ ਦਿੱਤੀ ਗਈ ਸੀ, ਕੋਈ ਵੀ ਲੜਾਈ ਝਗੜਾ ਨਹੀਂ ਸੀ ਹੋਇਆ ਉਸ ਟਾਈਮ। ਹੁਣ ਉਸ ਤੋਂ ਬਾਅਦ ਜਿਹੜੀ ਲੜਾਈ ਝਗੜਾ ਹੋਇਆ, ਇੱਕ ਤੇ ਕਾਨੂੰਨ ਆਪਣੇ ਹੱਥ 'ਚ ਜਿਹੜਾ ਹੈ ਉਹ ਨਹੀਂ ਲੈਣਾ ਚਾਹੀਦਾ। ਦੂਸਰਾ ਹੈਗਾ ਕਿ ਜਿਹੜਾ ਪਾਸਟਰ ਜੀ ਦੇ ਨਿੱਜੀ ਘਰ ਦੇ ਉੱਤੇ ਆਣ ਕੇ, ਬੂਹੇ ਦੇ ਉੱਤੇ ਲਾਗੇ ਆਣ ਕੇ ਉਹ ਜਿਹੜਾ ਇੱਟ ਰੋੜਾ ਚਲਾਉਣਾ, ਮਾਰ ਕੁਟਾਈ ਕਰਨੀ, ਅਪਸ਼ਬਦ ਬੋਲਣਾ, ਬੱਚੀ ਨੂੰ ਗੰਦੀਆਂ ਗਾਲਾਂ ਕੱਢਣੀਆਂ, ਇਹ ਬਿਲਕੁਲ ਗਲਤ ਹੈ। ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸੋ ਜੋ ਵੀ ਆ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਏਗੀ।
ਚੇਅਰਮੈਨ ਸਾਹਿਬ ਆਏ ਆ, ਉਹਨਾਂ ਦੇ ਲਿਆ ਗਿਆ ਫੈਸਲਾ ਤਾਂ ਤੁਸੀਂ ਸੈਟੀਸਫਾਈਡ ਹੋ?
ਉਹਨਾਂ ਦਾ ਫੈਸਲਾ ਸੈਟੀਸਫਾਈ ਹੈ ਉਹਨਾਂ ਦੇ ਫੈਸਲੇ ਦੇ ਨਾਲ ਵੀ ਕਿ ਅਸੀਂ ਜਿਹੜਾ ਬੈਠ ਕੇ ਇਸ ਮਸਲੇ ਦਾ ਹੱਲ ਕਰਾਂਗੇ। ਪਰ ਜਿਹੜਾ ਘਰ ਦੇ ਦਰਵਾਜ਼ੇ ਦੇ ਬਾਹਰ ਆਣ ਕੇ ਪਾਸਟਰ ਜੀ ਦੇ ਘਰ ਨੂੰ ਨਿਸ਼ਾਨਾ ਬਣਾਇਆ ਗਿਆ, ਫੈਮਿਲੀ ਨੂੰ ਨਿਸ਼ਾਨਾ ਬਣਾਇਆ ਗਿਆ, ਘਰ ਦੇ ਉੱਤੇ ਪਥਰਾਓ ਕੀਤਾ ਗਿਆ, ਇਸ ਗੱਲ ਦੇ ਨਾਲ ਭਲਾਈ ਬੋਰਡ ਸਹਿਮਤ ਨਹੀਂ ਹੈ। ਇਸ ਦੇ ਉੱਤੇ ਐਕਸ਼ਨ ਲਿਆ ਜਾਏਗਾ ਔਰ 452 ਲਾਈ ਜਾਏਗੀ।
ਮੇਰਾ ਨਾਮ Daniel Sidhu, Punjab Christian Youth Fellowship general ਸਕੱਤਰ ਪੰਜਾਬ। ਸੋ ਮੈਂ ਕੱਲ ਵੀ ਜਦੋਂ ਸੁੱਖ ਸਾਡੇ ਭਾਜੀ ਤਲਵੰਡੀ ਜੀ, ਸਾਡੇ ਕ੍ਰਿਸਚੀਅਨ ਯੂਥ ਫੈਲੋਸ਼ਿਪ ਦੇ ਜਨਰਲ ਸੈਕਟਰੀ ਨੇ, ਇਹਨਾਂ ਦੇ ਪਿੰਡ ਜਦੋਂ ਇਹ ਵਾਰਦਾਤ ਹੋਈ, ਮੇਰੇ ਸਾਹਮਣੇ ਵੀਡੀਓ ਆਈ ਸਾਡੇ ਭਾਜੀ ਐਸਐਮ ਰੰਧਾਵਾ ਦੇ ਸੋਸ਼ਲ ਮੀਡੀਆ ਪੇਜ ਤੋਂ, ਔਰ ਮੈਂ ਤੁਰੰਤ ਇਹਨਾਂ ਨੂੰ ਫੋਨ ਕੀਤਾ ਕਿ ਅਸੀਂ ਤੁਹਾਡੇ ਨਾਲ ਆ, ਅਸੀਂ ਪਾਸਟਰ ਜੀ ਔਰ ਇਹਨਾਂ ਦੇ ਪਰਿਵਾਰ ਦੇ ਨਾਲ ਆ, ਔਰ ਜਿਹੜੀ ਇਹ ਬਹੁਤ ਨਿੰਦਨਯੋਗ ਘਟਨਾ ਆ। ਔਰ ਮੈਂ ਉਸੇ ਵੇਲੇ ਤੁਰੰਤ ਇਹਨਾਂ ਦੇ ਕੋਲ ਪਹੁੰਚਿਆ। ਉਸ ਟਾਈਮ ਐਸਐਸਪੀ ਦਫ਼ਤਰ ਬਟਾਲਾ ਕੋਲ ਗਏ ਸਨ, ਲੇਕਿਨ ਉੱਥੇ ਕੱਲ ਸੈਟਰਡੇ ਹੋਣ ਕਰਕੇ ਅਫਸਰ ਨਾ ਮਿਲੇ, ਪਰ ਆਪਾਂ ਫਿਰ ਵੀ ਉੱਥੇ ਵੀਡੀਓ ਬਣਾ ਕੇ, ਬੱਚਿਆਂ ਦੀ ਵੀਡੀਓ ਬਣਾਈ ਔਰ ਸਾਰੇ ਹੀ ਪਰਿਵਾਰ ਦਾ ਸਾਥ ਦਿੱਤਾ। ਔਰ ਸਾਡੀ ਫੈਲੋਸ਼ਿਪ ਦੀ ਟੀਮ ਔਰ ਸਾਡੀਆਂ ਸਾਰੀਆਂ ਮਸੀਹ ਜਥੇਬੰਦੀਆਂ ਸਾਰੇ ਹੀ ਪਰਿਵਾਰ ਦੇ ਨਾਲ ਆ। ਜਿੱਥੇ ਕਿਤੇ ਵੀ ਧੱਕਾ ਹੋਏਗਾ, ਦੇਖੋ ਸਾਡੇ ਭਾਵੇਂ ਆਪਸੀ ਸਮਾਜ ਦਾ ਮਸਲਾ ਆ, ਪਰ ਇਹ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਿ ਸਾਡੇ ਲੋਕ ਜਿਹੜੇ ਸ਼ਰਾਰਤੀ ਬੈਠੇ ਨੇ ਸਾਡੇ, ਕਿਉਂਕਿ ਹਰ ਇੱਕ ਧਰਮ ਦੇ ਵਿੱਚ ਸ਼ਰਾਰਤੀ ਬੰਦੇ ਹੁੰਦੇ ਨੇ, ਔਰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਿ ਤੁਸੀਂ ਇੱਕ ਧਰਮ ਦੀ ਇੱਕ ਆੜ ਲੈ ਕੇ ਤੁਸੀਂ ਇੱਕ ਨਿਹੱਥੇ ਲੋਕਾਂ ਤੇ ਜਿਹੜਾ ਵਾ ਅਤਿਆਚਾਰ ਕਰੋ। ਇਹ ਅਤਿਆਚਾਰ ਆ, ਜ਼ੁਲਮ ਆ। ਅਸੀਂ ਇਹ ਜ਼ੁਲਮ ਦੇ ਨਾਲ ਵਿਰੁੱਧ ਜਿਹੜਾ ਡਟ ਕੇ ਖੜੇ ਆ ਔਰ ਅਸੀਂ ਇਸ ਬੱਚਿਆਂ ਦੇ ਔਰ ਪਰਿਵਾਰ ਦੇ ਨਾਲ ਆ। ਔਰ ਜਿਹੜੇ ਚੇਅਰਮੈਨ ਸਾਹਿਬ ਸਾਡੇ ਮਿਨੋਰਟੀ ਦੇ ਆਏ ਜਤਿੰਦਰ ਗੌਰਵ ਜੀ, ਔਰ ਸਾਡੇ ਮਸੀਹ ਭਲਾਈ ਬੋਰਡ ਦੇ ਮੈਂਬਰ ਬਬੀਤਾ ਜੀ, ਸਾਡੇ ਐਸਐਮ ਰੰਧਾਵਾ ਭਾਜੀ ਸੀਨੀਅਰ ਕ੍ਰਿਸਚਨ ਆਗੂ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਇਹ ਆਣ ਕੇ ਇਹ ਪੀੜਤ ਪਰਿਵਾਰ ਦੇ ਨਾਲ ਖਲੋਤੇ ਨੇ। ਔਰ ਜੋ ਚੇਅਰਮੈਨ ਸਾਹਿਬ ਨੇ ਨਿਰਦੇਸ਼ ਦਿੱਤੇ ਨੇ, ਅਸੀਂ ਧੰਨਵਾਦ ਕਰਦੇ ਹਾਂ ਕਿ ਉਹ ਨਿਰਦੇਸ਼ ਜਿਹੜੇ ਆ ਪ੍ਰਸ਼ਾਸਨ ਉੱਤੇ ਪੂਰੀ ਪਾਲਣਾ ਕਰੇਗਾ। ਧੰਨਵਾਦ ਜੀ।
ਕੱਲ ਨਾ ਇੱਕ ਇੱਥੇ ਪਿੰਡ 'ਚ ਪੱਥਰਬਾਜੀ ਦਾ ਇੱਕ ਮਸਲਾ ਹੋਇਆ ਸੀ, ਉਹਦੀ ਵੀਡੀਓ ਵੀ ਵਾਇਰਲ ਹੋਈ ਸੀ। ਇਹਨਾਂ ਤੱਕ ਵੀ ਕੰਪਲੇਂਟ ਪਹੁੰਚੀ ਸੀ। ਮਾਈਨੋਰਟੀ ਕਮਿਸ਼ਨ ਨੇ ਫਿਰ ਇਹਦਾ ਆਪਣੇ ਵੱਲੋਂ ਇਹਦਾ ਸੰਗਿਆਨ ਲਿਆ ਤੇ ਇਹਨਾਂ ਵੱਲੋਂ ਅੱਜ ਮਾਨਯੋਗ ਕਮਿਸ਼ਨ ਦੇ ਜਿਹੜੇ ਚੇਅਰਮੈਨ ਨੇ ਸ਼੍ਰੀ ਜਤਿੰਦਰ ਗੌਰਵ ਜੀ, ਉਹ ਆਏ ਸੀ ਅੱਜ ਇੱਥੇ। ਪਹਿਲੇ ਉਹਨਾਂ ਨੇ ਜਿਹੜਾ ਕੰਪਲੇਨੈਂਟ ਆ, ਜਿਹੜਾ ਪਹਿਲੇ ਪਾਸਟਰ ਸੀ ਜਿਹੜੇ ਇੱਥੇ ਦੇ, ਉਹਨਾਂ ਨਾਲ ਗੱਲਬਾਤ ਕੀਤੀ ਤੇ ਫਿਰ ਮੁੜ ਕੇ ਵਿੱਚੋਂ ਸਾਂਝੀ ਜਨਤਾ ਜਿਹੜੀ ਇੱਥੇ ਚਰਚ ਦੇ ਵਿੱਚ ਬੈਠੀ ਹੈ, ਉਹਨਾਂ ਨਾਲ ਸਾਰੀ ਬੈਠ ਕੇ ਗੱਲ ਕੀਤੀ ਹੈ। ਤੇ ਮੈਂ ਵੀ ਇੱਥੇ ਨਾਲ ਹੀ ਮੌਜੂਦ ਰਿਹਾ ਜੀ। ਜਿਹੜੀ ਉਹਨਾਂ ਦੀ ਫਾਰਮਲ ਜਿਹੜੀ ਪ੍ਰੀਲਿਮਿਨਰੀ ਜਿਹੜੀ ਉਹਨਾਂ ਨੇ ਆਪਣੀ ਇਨਕੁਆਇਰੀ ਕੀਤੀ, ਐਸਐਚਓ ਸਾਹਿਬ ਵੀ ਨਾਲ ਸੀ, ਤੇ ਉਹਨਾਂ ਨੇ ਇਹੋ ਹੀ ਕਿਹਾ ਕਿ ਜਿਹੜੀ ਕੱਲ ਜਿਹੜੀ ਘਟਨਾ ਹੋਈ ਹੈ, ਜਿਹੜੇ ਵੀ ਦੋਸ਼ੀ ਉਹ ਵੇਖ ਕੇ ਤੇ ਉਹਦੀ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇ।